ਇੱਕ ਬਾਬਾ ਜੀ ਹੋਰ ਸਵਾਲ ਸੀ ਵੀ ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਪਰਮਾਤਮਾ ਦੇ ਨਾਮ ਦੀ, ਤੇ ਕਿਸ ਤਰ੍ਹਾਂ ਸ਼ੁਰੂ ਕਰੀਏ ਵੀ ਸਾਨੂੰ ਥੋੜ੍ਹਾ ਜਿਹਾ ਸੁਖਾਲਾ ਲੱਗੇ, ਕਿਉਂਕਿ ਜਿਸ ਇਨਸਾਨ ਨੇ ਹਜੇ ਸ਼ੁਰੂਆਤ ਹੀ ਨਹੀਂ ਕੀਤੀ ਉਹ ਫਿਰ ਕਿੱਥੋਂ ਕਿਵੇਂ ਸ਼ੁਰੂ ਕਰੇ?
ਹਾਂਜੀ ਹਾਂਜੀ, ਠੀਕ ਹੈ। ਇਹ ਮਤਲਬ ਤੁਹਾਡਾ ਬੇਸਿਕ ਸਵਾਲ ਹੀ ਇਹ ਹੋ ਗਿਆ ਵੀ ਜਿਹਨੇ ਅਜੇ ਸ਼ੁਰੂ ਕਰਨਾ ਉਸ ਰਸਤੇ ਨੂੰ, ਉਸ ਰਸਤੇ ਤੇ ਤੁਰਨਾ ਹੈ, ਵੀ ਉਹ ਕਿੱਥੋਂ ਸ਼ੁਰੂ ਕਰੇ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਕਿੱਥੋਂ ਸ਼ੁਰੂ?
ਠੀਕ ਹੈ। ਇਹ ਸਾਰੀ ਨਾ ਜੀ ਆਪਾਂ ਨੂੰ ਸਾਰੀ ਵਿਚਾਰ ਦਾ ਹੱਲ ਜਿਹੜਾ ਨਾ, ਇਹ ਗੁਰੂ ਗ੍ਰੰਥ ਸਾਹਿਬ ਨੇ ਹੀ ਦੇਣਾ।
ਠੀਕ ਹੈ ਜੀ।
ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਨਹੀਂ ਜਾਂਦੇ, ਅਸੀਂ ਜਿੰਨਾ ਚਿਰ ਮੱਥਾ ਟੇਕਣ ਤੱਕ ਸੀਮਤ ਹਾਂ,
ਹਾਂਜੀ, ਹਾਂਜੀ,
ਓਨਾ ਚਿਰ ਗੱਲ ਨਹੀਂ ਬਣਨੀ। ਜਦੋਂ ਅਸੀਂ ਗੁਰੂ ਸਾਹਿਬ ਦਾ ਗਿਆਨ ਹਾਸਲ ਕਰਾਂਗੇ ਨਾ, ਗੁਰੂ ਸਾਹਿਬ ਦੀ ਬਾਣੀ ਪੜ੍ਹਾਂਗੇ, ਫਿਰ ਬਾਣੀ ਦੇ ਅਰਥ ਸਮਝਾਂਗੇ ਤੇ ਵਿਸ਼ਵਾਸ ਕਰਾਂਗੇ ਨਾਲ।
ਹਾਂਜੀ, ਠੀਕ ਹੈ।
ਵਿਸ਼ਵਾਸ ਜ਼ਰੂਰੀ ਹੈ, ਵਿਸ਼ਵਾਸ ਤੋਂ ਬਿਨਾਂ ਨਹੀਂ ਗੱਡੀ ਚੱਲਦੀ।
ਵਿਸ਼ਵਾਸ ਲਈ ਫਿਰ ਕਿਸ ਤਰ੍ਹਾਂ ਜੀ ਮਤਲਬ?
ਵਿਸ਼ਵਾਸ ਕਰਨਾ ਵੀ ਜੋ ਗੁਰੂ ਸਾਹਿਬ ਨੇ ਕਿਹਾ ਉਹ ਠੀਕ ਹੈ, ਬਸ ਉਹਦੇ ਤੇ ਤਰਕ ਨਹੀਂ ਕਰਨਾ।
ਹਾਂਜੀ। ਇੱਕ ਸ਼ੁਰੂ ਸ਼ੁਰੂ 'ਚ ਮਨ ਹੈ ਜੀ ਬਹੁਤ ਤਰਕ ਕਰਦਾ ਮਤਲਬ, ਹੈ ਨਾ ਜੀ, ਫਿਰ ਉਸ ਤੋਂ ਕਿਵੇਂ ਬਚਿਆ ਜਾਵੇ?
ਹਾਂਜੀ ਹਾਂਜੀ ਹਾਂ। ਇਹ ਫਿਰ ਮਨ ਦੇ ਤਲ ਤੇ ਮਨ ਨੇ ਤੇ ਤਰਕ ਕਰਨਾ ਹੀ ਹੈ,
ਹਾਂਜੀ,
ਇਹਦਾ ਕੰਮ ਹੈ, ਇਹਨੂੰ ਹਟਾਉਣਾ ਹੈ ਤਰਕ ਕਰਨ ਤੋਂ। ਅਭਿਆਸ ਕਰਨਾ ਬਹਿ ਕੇ, ਗੁਰੂ ਦੀ ਹਜ਼ੂਰੀ 'ਚ ਬਹਿ ਕੇ, ਘਰ ਬੈਠ ਕੇ, ਜਿਹਨੂੰ ਆਪਾਂ ਸਿਮਰਨ ਕਹਿੰਦੇ ਹਾਂ।
ਠੀਕ ਹੈ ਜੀ। ਸਿਮਰਨ, ਠੀਕ ਹੈ ਜੀ।
ਸ਼ੁਰੂਆਤ ਉਹਦੀ ਹੋਣੀ ਹੈ ਰਸਨਾ ਤੋਂ ਹੀ, ਜ਼ਬਾਨ ਤੋਂ ਹੀ, ਵਾਹਿਗੁਰੂ ਵਾਹਿਗੁਰੂ ਸਤਨਾਮ।
ਠੀਕ
ਜੇ ਕੋਈ ਦੂਜੇ ਧਰਮ ਨੂੰ ਮੰਨਣ ਵਾਲਾ ਹੈ, ਕੋਈ ਮੁਸਲਮਾਨ ਵੀਰ ਹੈ ਤੇ ਉਹ ਅੱਲਾ ਕਹਿ ਸਕਦਾ, ਹਿੰਦੂ ਵੀਰ ਹੈ ਉਹ ਰਾਮ ਕਹਿ ਸਕਦੇ ਨੇ।
ਹਾਂਜੀ,
ਤੇ ਸਾਡੇ ਕੋਲ ਤੇ ਗੁਰੂ ਸਾਹਿਬ ਨੇ ਸਾਰੇ ਹੀ ਨਾਂ ਦੇ ਦਿੱਤੇ ਗੁਰਬਾਣੀ ਦੇ ਵਿੱਚ। ਅਸੀਂ ਰਾਮ ਵੀ ਕਹਿ ਸਕਦੇ ਹਾਂ, ਅਸੀਂ ਸਤਨਾਮ ਵੀ ਕਹਿ ਸਕਦੇ ਹਾਂ, ਅਸੀਂ ਵਾਹਿਗੁਰੂ ਵੀ ਕਹਿ ਸਕਦੇ ਹਾਂ, ਅਸੀਂ ਅਕਾਲ ਪੁਰਖ ਵੀ ਕਹਿ ਸਕਦੇ ਹਾਂ।
ਹਾਂਜੀ, ਵਾਹਿਗੁਰੂ,
ਸਾਡੇ ਕੋਲ ਮੂਲ ਮੰਤਰ ਹੈ, ਗੁਰੂ ਨਾਨਕ ਸਾਹਿਬ ਜੀ ਦਾ ਬਖਸ਼ਿਆ ਹੋਇਆ।
ਹਾਂਜੀ, ਹਾਂਜੀ,
ਅਸੀਂ ਉਸ ਮੂਲ ਮੰਤਰ ਦਾ ਜਾਪ ਕਰਦੇ ਰਹੀਏ। ਇਸ ਤਰ੍ਹਾਂ ਕਹਾਣੀ ਰਸਨਾ ਤੋਂ ਸ਼ੁਰੂ ਹੋਣੀ ਸਰ। ਅਸੀਂ ਆਪਣੀ ਰਸਨਾ ਨਾਲ ਮੂਲ ਮੰਤਰ ਬੋਲ ਕੇ ਆਪਣੇ ਕੰਨਾਂ ਰਾਹੀਂ ਆਪਣੇ ਮਨ 'ਚ ਪਹੁੰਚਾਉਣਾ।
ਠੀਕ,
ਪਹੁੰਚਾਉਣਾ ਇੱਥੇ ਹੈ ਇਹਨੂੰ ਅਸੀਂ ਬੋਲਣਾ ਅਸੀਂ ਜ਼ਬਾਨ ਤੋਂ ਹੈ, ਉਹੀ ਬੋਲੇ ਹੋਇਆ ਮੂਲ ਮੰਤਰ ਅਸੀਂ ਕੰਨਾਂ ਰਾਹੀਂ ਸੁਣਨਾ।
ਹਾਂਜੀ, ਸੁਣ,
ਦਿਮਾਗ 'ਚ ਜਾਣ ਦਾ ਸਾਡੇ ਜਰੀਆ ਕੀ ਹੈ? ਮਨ ਦੇ ਵਿੱਚ ਜਾਣ ਦਾ।
ਹਾਂਜੀ,
ਮਨ ਦੇ ਵਿੱਚ ਜਾਣ ਦਾ ਜਰੀਆ ਕੰਨ ਹੀ ਹੈ ਨਾ ਜੀ।
ਕੰਨ ਹੀ ਹੈ।
ਕੰਨਾਂ ਰਾਹੀਂ ਸੁਣੀ ਗੱਲ ਸਾਡੇ ਇੱਥੇ ਜਾਂਦੀ ਹੈ, ਅੱਖਾਂ ਰਾਹੀਂ ਵੇਖੀ ਹੋਈ ਗੱਲ ਸਾਡੇ ਇੱਥੇ ਜਾਂਦੀ ਹੈ।
ਤੇ ਅਸੀਂ ਆਪਣੀ ਰਸਨਾ ਤੋਂ ਮੂਲ ਮੰਤਰ ਉਚਾਰਨ ਕਰੀਏ, ਗੁਰੂ ਦਾ ਸ਼ਬਦ ਪੜ੍ਹੀਏ।
ਠੀਕ ਹੈ ਜੀ।
ਸਾਰੀ ਬਾਣੀ, ਗੁਰੂ ਦੀ ਬਾਣੀ ਸਾਰੀ ਜਿਹੜੀ ਹੈ ਉਹ ਪਵਿੱਤਰ ਹੈ।
ਹਾਂਜੀ।
ਸਾਨੂੰ ਉਸ ਪਰਮਾਤਮਾ ਤੱਕ ਲੈ ਜਾਣ ਵਾਲੀ ਹੈ। ਸ਼ੁਰੂਆਤ ਸਾਡੀ ਜ਼ਬਾਨ ਤੋਂ ਹੀ ਹੋਣੀ। ਗੁਰੂ ਦੀ ਬਾਣੀ ਪੜ੍ਹਦੇ ਰਹੀਏ, ਚਾਹੇ ਅਸੀਂ ਸਿਮਰਨ ਕਰਦੇ ਰਹੀਏ, ਤੇ ਸੁਣਾਈਏ ਅਸੀਂ ਆਪਣੇ ਆਪ ਨੂੰ।
ਠੀਕ।
ਇਹ ਨਾ ਹੋਵੇ ਵੀ ਅਸੀਂ ਗੁਟਕਾ ਸਾਹਿਬ ਤੋਂ ਪਾਠ ਕਰ ਰਹੇ ਹਾਂ ਤੇ ਸਾਡੇ ਮਨ 'ਚ ਇੱਛਾ ਹੋਵੇ ਵੀ ਮੈਨੂੰ ਕੋਈ ਵੇਖੇ ਪਾਠ ਕਰਦੇ।
ਠੀਕ ਹੈ।
ਸੁਣਾਉਣਾ ਤਾਂ ਅਸੀਂ ਆਪਣੇ ਆਪ ਨੂੰ ਆ। ਗੁਰੂ ਦੀ ਬਾਣੀ ਅਸੀਂ ਪੜ੍ਹ ਰਹੇ ਹਾਂ ਤੇ ਉਹ ਬਾਣੀ ਪੜ੍ਹ ਕੇ ਅਸੀਂ ਕਿਸੇ ਨੂੰ ਨਹੀਂ ਸੁਣਾ ਰਹੇ, ਅਸੀਂ ਆਪਣੇ ਆਪ ਨੂੰ ਸੁਣਾਉਣੀ, ਤਾਂ ਕਿ ਸਾਡੇ ਤੇ ਸਾਡੇ ਮਨ ਦੇ ਅੰਦਰ ਉਹ ਬਾਣੀ ਬੈਠ ਜਾਏ, ਸਾਡੇ ਮਨ ਦੇ ਅੰਦਰ ਰੱਬ ਦਾ ਨਾਂ ਚਲਾ ਜਾਵੇ, ਸਾਡੇ ਮਨ 'ਚੋਂ ਖੇਡ ਪੱਕੀ ਹੋ ਜਾਏ।
ਆਪਣੇ ਆਪ ਨੂੰ।
ਫਿਰ ਜ਼ਬਾਨ ਤੋਂ ਬੋਲ ਬੋਲ ਕੇ, ਬੋਲ ਬੋਲ ਕੇ ਆਪਾਂ ਉੱਥੋਂ ਤੱਕ ਪਹੁੰਚਾਉਣਾ। ਬੱਚੇ ਸਕੂਲ 'ਚ ਪੜ੍ਹਦੇ ਆ ਜੀ, ਇਹ ਉਦਾਹਰਨ ਹੈ ਇੱਕ।
ਹਾਂਜੀ।
ਬੱਚੇ ਸਕੂਲ 'ਚ ਪੜ੍ਹਦੇ ਨੇ,
ਹਾਂਜੀ।
ਬੱਚਿਆਂ ਨੂੰ ਟੀਚਰ ਜਿਹੜਾ ਉਹ ਲੈਸਨ ਦੇ ਦਿੰਦਾ ਵੀ ਆਹ ਕੱਲ੍ਹ ਨੂੰ ਤੁਸੀਂ ਯਾਦ ਕਰਕੇ ਆਉਣਾ। ਹੁਣ ਬੱਚੇ ਉਹਨੂੰ ਯਾਦ ਕਿਵੇਂ ਕਰਦੇ? ਬਾਰ-ਬਾਰ ਪੜ੍ਹਨਗੇ ਨਾ।
ਵਾਰ-ਵਾਰ ਪੜ੍ਹਦੇ ਆ।
ਹਾਂ, ਬਾਰ-ਬਾਰ ਪੜ੍ਹਦੇ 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 ਇੱਕ ਦਿਨ ਕੀ ਹੁੰਦਾ, ਉਹਨਾਂ ਨੂੰ
ਪੜ੍ਹਦੇ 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 ਉਹ ਹੌਲੀ ਹੌਲੀ ਜ਼ੁਬਾਨ 'ਤੇ ਆਉਣ ਲੱਗ ਜਾਂਦਾ।
ਯਾਦ ਹੋ ਜਾਂਦਾ।
ਯਾਦ।
ਯਾਦ ਕੀ ਹੁੰਦਾ, ਉਹਨੇ ਇੱਥੇ ਵੱਸ ਜਾਂਦਾ।
ਹਾਂਜੀ।
ਇੱਦਾਂ ਹੀ ਅਸੀਂ ਗੁਰਬਾਣੀ ਨੂੰ ਪੜ੍ਹ ਪੜ੍ਹ ਕੇ, ਪਰਮਾਤਮਾ ਦੇ ਨਾਮ ਨੂੰ ਪੜ੍ਹ ਪੜ੍ਹ ਕੇ, ਆਪਣੀ ਰਸਨਾ ਤੋਂ ਪੜ੍ਹ ਪੜ੍ਹ ਕੇ ਤੇ ਇੱਥੇ ਲੈ ਕੇ ਜਾਣਾ।
ਠੀਕ।
ਜਿੱਦਣ ਇੱਥੇ ਆ ਕੇ ਵੱਸ ਗਿਆ, ਉਸ ਦਿਨ ਚੜ੍ਹਦੀ ਕਲਾ। ਸ਼ੁਰੂਆਤ ਇੱਥੋਂ ਹੀ ਹੋਣੀ ਜ਼ਬਾਨ ਤੋਂ।
ਮਤਲਬ ਮਨ ਲੱਗੇ ਨਾ ਲੱਗੇ, ਪਰ ਤੁਸੀਂ ਆਪਦਾ ਕਹਿੰਦੇ ਹੁੰਦੇ ਆ ਵੀ ਅਭਿਆਸ ਕਰਦੇ ਰਹਿਣਾ।
ਹਾਂ, ਹਾਂਜੀ ਹਾਂਜੀ, ਹਾਂ ਹਾਂ ਹਾਂ। ਹੁਣ ਬੱਚਾ ਜੇ ਉਹ ਕਵੇ ਵੀ ਮੇਰਾ ਤਾਂ ਪੜ੍ਹਨ 'ਚ ਮਨ ਨਹੀਂ ਲੱਗਦਾ, ਫਿਰ ਉਹ ਯਾਦ ਨਹੀਂ ਕਰ ਸਕੇਗਾ ਨਾ,
ਹਾਂਜੀ। ਨਹੀਂ ਕਰ ਸਕਦੇ।
ਤੇ ਐਗਜ਼ਾਮ 'ਚੋਂ ਫੇਲ ਹੋ ਜਾਏਗਾ।
ਫੇਲ ਹੋ ਗਏ।
ਤੇ ਜੇ ਉਹ ਬੱਚਾ ਸਮਝੇ ਵੀ ਮੈਂ ਯਾਦ ਕਰਨਾ ਹੈ,
ਹਾਂਜੀ।
ਇੱਕ ਵਾਰੀ ਪੜ੍ਹਿਆ ਨਹੀਂ ਹੋਇਆ, ਦੋ ਵਾਰੀ ਪੜ੍ਹਿਆ, ਤਿੰਨ ਵਾਰੀ ਪੜ੍ਹਿਆ, ਬਾਰ-ਬਾਰ ਉਹਨੂੰ ਰਿਪੀਟ ਕੀਤਾ, ਤੇ ਇੱਕ ਸਮਾਂ ਇਹੋ ਜਿਹਾ ਆਏਗਾ ਉਹਨੂੰ ਯਾਦ ਹੋ ਜਾਏਗਾ।
ਹਾਂਜੀ। ਹੋ ਜਾਓ।
ਇੱਦਾਂ ਹੀ ਅਸੀਂ ਗੁਰਬਾਣੀ ਪੜ੍ਹਨੀ ਹੈ, ਪੜ੍ਹੀ ਜਾਣਾ, ਪੜ੍ਹੀ ਜਾਣਾ, ਸਮਝ ਸਮਝ ਕੇ ਪੜ੍ਹਨੀ ਗੁਰਬਾਣੀ, ਤੇ ਨਾਲ ਭਾਵਨਾ ਰੱਖਣੀ, ਸ਼ਰਧਾ ਰੱਖਣੀ, ਵਿਸ਼ਵਾਸ ਰੱਖਣਾ। ਸ਼ਰਧਾ ਦਾ ਮਤਲਬ ਵੀ ਵਿਸ਼ਵਾਸ ਹੁੰਦਾ ਵੀ ਅਸੀਂ ਵਿਸ਼ਵਾਸ ਰੱਖਣਾ ਵੀ ਇਹ ਜਿਹੜੀ ਬਾਣੀ ਹੈ ਇਹ ਮੇਰਾ ਪਾਰ ਉਤਾਰਾ ਕਰਨ ਵਾਸਤੇ ਗੁਰੂ ਸਾਹਿਬ ਨੇ ਬਣਾਈ ਹੈ। ਹੁਣ ਗੁਰੂ ਸਾਹਿਬ ਨੇ ਵੇਖੋ 239 ਸਾਲ ਦਾ ਸਮਾਂ ਲਾਇਆ,
ਹਾਂਜੀ।
2.5 ਸਦੀਆਂ ਸਮਾਂ ਥੋੜ੍ਹਾ ਸਮਾਂ, ਮਾਨਵਤਾ ਦੇ ਭਲੇ ਵਾਸਤੇ, ਹਰੇਕ ਮਨੁੱਖ ਦੇ ਭਲੇ ਵਾਸਤੇ, ਵਰਲਡ ਦੇ ਜਿਹੜੇ ਲੋਕ ਨੇ ਸਾਰਿਆਂ ਦੇ ਭਲੇ ਵਾਸਤੇ।
ਬਹੁਤ ਸੋਹਣਾ।
ਇਹ ਗੁਰਬਾਣੀ ਗੁਰੂ ਸਾਹਿਬ ਨੇ ਉਚਾਰਨ ਕੀਤੀ ਹੈ। ਸਾਡੀ ਝੋਲੀ ਇਹ ਬਹੁਮੁੱਲਾ ਖਜ਼ਾਨਾ ਗੁਰੂ ਸਾਹਿਬ ਨੇ ਪਾਇਆ। ਇਹਦੇ ਤੋਂ ਕੋਈ ਵੀ ਲਾਭ ਲੈ ਸਕਦਾ। ਭਾਵੇਂ ਅਸੀਂ ਗੱਲ ਧਰਮ 'ਚ ਲੈ ਜਾਂਦੇ ਹਾਂ, ਪਰ ਇਹਦੇ ਤੋਂ ਲਾਭ ਕੋਈ ਵੀ ਲੈ ਸਕਦਾ।
ਹਾਂਜੀ ਹਾਂਜੀ, ਕੋਈ ਵੀ ਲੈ ਸਕਦਾ।
ਹਾਂ,
ਆ ਪਰਮਾਤਮਾ ਦੇ ਲਈ ਤਾਂ ਸਾਰੇ ਇੱਕੋ ਹੀ ਹੈ।
ਬਿਲਕੁਲ, ਹਾਂਜੀ। ਪਰਮਾਤਮਾ ਨੇ ਤੇ ਸਾਨੂੰ ਬੰਦੇ ਬਣਾ ਕੇ ਭੇਜਿਆ, ਪਰਮਾਤਮਾ ਨੇ ਇਨਸਾਨ ਬਣਾ ਕੇ ਭੇਜਿਆ।
ਬੰਦੇ, ਹਾਂਜੀ।
ਇੱਥੇ ਆ ਕੇ ਬੰਦਾ, ਧਰਤੀ ਤੇ ਆ ਕੇ ਉਹ ਬੰਦਾ ਹਿੰਦੂ ਬਣਦਾ, ਉਹ ਬੰਦਾ ਸਿੱਖ ਬਣਦਾ, ਈਸਾਈ ਬਣਦਾ, ਬੋਧੀ ਬਣਦਾ, ਪਾਰਸੀ ਬਣਦਾ, ਜੈਨੀ ਬਣਦਾ, ਯਹੂਦੀ ਬਣਦਾ।
ਹਾਂਜੀ। ਹਾਂਜੀ।
ਉਹ ਇੱਥੇ ਆ ਕੇ ਬਣਦਾ,
ਇੱਥੇ ਆ ਕੇ।
ਉਹ ਪਰਮਾਤਮਾ ਤੇ ਬਸ ਇਨਸਾਨ ਬਣਾ ਕੇ ਭੇਜਦਾ।
ਹਾਂਜੀ।
ਇੱਥੇ ਆ ਕੇ ਬੰਦਾ ਜਿਹੜਾ ਉਹ ਚੇਂਜ ਹੁੰਦਾ, ਆਪਣੇ ਆਪ ਨੂੰ ਹਿੰਦੂ ਕਹਾਉਣ ਲੱਗ ਪੈਂਦਾ, ਸਿੱਖ ਕਹਾਉਣ ਲੱਗ ਪੈਂਦਾ। ਗੁਰੂ ਸਾਹਿਬ ਨੇ ਜੋ ਵਿਚਾਰਧਾਰਾ ਆਪਾਂ ਨੂੰ ਦਿੱਤੀ ਹੈ,
ਹਾਂਜੀ,
ਉਹ ਪੂਰੇ ਵਰਲਡ ਨੂੰ, ਪੂਰੇ ਵਰਲਡ ਦੇ ਲੋਕਾਂ ਦੇ ਭਲੇ ਵਾਸਤੇ ਦਿੱਤੀ।
ਭਲੇ ਵਾਸਤੇ। ਸਿੱਖਿਆ।
ਕੋਈ ਵੀ ਇਹਦੇ ਤੋਂ ਭਲਾ ਕਰ ਸਕਦਾ। ਤੇ ਸਿੱਖਾਂ ਦੇ ਮਤਲਬ ਬਹੁਤ ਵੱਡੇ ਭਾਗ ਨੇ ਵੀ ਇਹ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਮਹਾਰਾਜ ਨੇ, ਇਹ ਸਿੱਖ ਇਹਨੂੰ ਪੜ੍ਹਦੇ ਨੇ, ਪੜ੍ਹਦੇ ਹੋਰ ਵੀਰ ਵੀ ਨੇ, ਸਿੱਖ ਇਹਦੀ ਸੇਵਾ ਕਰਦੇ ਨੇ, ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਸਮਝਦੇ ਨੇ।
ਹਾਂਜੀ। ਹਾਂਜੀ। ਕਰ। ਹਾਂਜੀ।
ਵੱਡੇ ਭਾਗ ਸਿੱਖਾਂ ਦੇ ਇਸ ਕਰਕੇ।
ਠੀਕ।
ਤੇ ਜਿਹੜਾ ਸਿੱਖ ਦੇ ਘਰ ਬੱਚਾ ਜਨਮ ਲਏਗਾ, ਉਹਦੇ ਵੀ ਵੱਡੇ ਭਾਗ ਨੇ ਵੀ ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਏਗਾ।
ਵੱਡੇ ਭਾਗ ਪਹਿਲੇ ਦਿਨ ਤੋਂ ਜੁੜ ਗਏ।
ਹਾਂ, ਉਹ ਪਹਿਲੇ ਦਿਨ ਤੋਂ ਹੀ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਏਗਾ। ਬਹੁਤ ਸਾਰੀਆਂ ਜਾਤਾਂ, ਬਹੁਤ ਸਾਰੇ ਧਰਮ ਅਸੀਂ ਬਣਾਈ ਬੈਠੇ ਹਾਂ।
ਹਾਂਜੀ।
ਇਹਨਾਂ ਧਰਮਾਂ ਦੇ ਵਿੱਚੋਂ, ਮਤਲਬ ਜਾਤਾਂ ਦੇ ਵਿੱਚੋਂ ਜਾਂ ਧਰਮਾਂ ਦੇ ਵਿੱਚੋਂ ਆਪਸ ਦੀ ਟਕਰਾਅ ਵੀ ਹੋ ਜਾਂਦਾ।
ਹਾਂਜੀ।
ਦੋ ਧਰਮਾਂ ਦਾ ਆਪਸੀ ਟਕਰਾਅ ਹੋ ਗਿਆ, ਬਹੁਤ ਸਾਰਾ ਨੁਕਸਾਨ ਹੋ ਗਿਆ, ਇੰਨੇ ਬੰਦੇ ਉੱਧਰ ਮਰ ਗਏ ਜੀ, ਇੰਨੇ ਉੱਧਰ ਮਰ ਗਏ।
ਅੱਜ ਤੱਕ ਬਾਬਾ ਜੀ ਹੋਈ ਲੜਾਈ ਧਰਮ ਦੇ ਨਾਂ ਤੇ ਹੈ, ਉਵੇਂ ਤਾਂ ਲੜਾਈ ਹੁੰਦੀ ਨਹੀਂ।
ਹਾਂ ਹਾਂ, ਹਾਂਜੀ ਹਾਂ, ਜਾਤਾਂ ਦੇ ਨਾਂ ਤੇ ਤਾਂ ਲੜਾਈ ਹੋ ਜਾਂਦੀ, ਝਗੜੇ 'ਚ ਨੁਕਸਾਨ ਹੋ ਜਾਂਦਾ, ਉੱਧਰ ਉੱਧਰ ਹੀ ਦੋਵਾਂ ਧਿਰਾਂ ਦਾ ਨੁਕਸਾਨ ਹੋ ਜਾਂਦਾ।
ਹਾਂਜੀ। ਨੁਕਸਾਨ ਹੋ। ਬਿਲਕੁਲ।
ਗੁਰੂ ਸਾਹਿਬ ਨੇ ਇਹ ਸਾਰਾ ਕੁਛ ਤੇ ਮਿਟਾਇਆ, ਸਾਨੂੰ ਸੋਝੀ ਦਿੱਤੀ ਹੈ, ਸਾਨੂੰ ਗਿਆਨ ਦਿੱਤਾ ਗੁਰੂ ਸਾਹਿਬ ਜੀ ਨੇ। ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢ ਕੇ ਸਾਨੂੰ ਉਸ ਅਵਸਥਾ ਤੇ ਪਹੁੰਚਾਇਆ ਜਿਹੜੀ ਅਵਸਥਾ ਦੇ ਵਿੱਚ ਜਾ ਕੇ ਅਸੀਂ ਇਸ ਜ਼ਿੰਦਗੀ ਦਾ ਆਨੰਦ ਲੈ ਸਕਦੇ।
ਹਾਂਜੀ।
ਆਪਾਂ ਸਿਸਟਮ ਲਾਏ ਹੋਏ ਨੇ ਬਹੁਤ ਸਾਰੇ, ਠੰਡੀ ਹਵਾ ਲੈਣ ਵਾਸਤੇ ਏਸੀ ਲਾਇਆ, ਇਹ ਬਾਹਰੀ ਸਹੂਲਤਾਂ ਨੇ।
ਹਾਂਜੀ। ਹਾਂਜੀ।
ਗਰਮੀ ਪੈ ਗਈ ਏਸੀ ਚਲਾ ਲਓ, ਸਰਦੀ ਪੈ ਗਈ ਹੀਟਰ ਚਲਾ ਲਓ।
ਹਾਂਜੀ। ਹੀਟਰ ਚਲਾ ਲਓ।
ਇਹ ਉਹ ਆਨੰਦ ਨਹੀਂ ਹੈਗਾ ਜਿਸ ਆਨੰਦ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ ਨਾ ਬਾਣੀ 'ਚ।
ਹਾਂਜੀ।
ਇਹ ਉਹ ਆਨੰਦ ਨਹੀਂ ਹੈਗਾ। ਉਹ ਆਨੰਦ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਕਿਸੇ ਨੂੰ ਉਸ ਆਨੰਦ ਦੀ ਪ੍ਰਾਪਤੀ ਹੁੰਦੀ ਵੀ ਉਹ ਆਨੰਦ ਕੀ ਹੈ। ਬਹੁਤ ਸਾਰੇ ਸ਼ਬਦ ਗੁਰੂ ਸਾਹਿਬ ਦੀ ਬਾਣੀ ਚ ਆਉਂਦੇ ਨੇ। ਕਬੀਰ ਸਾਹਿਬ ਜੀ ਦੀ ਪਾਵਨ ਪੰਕਤੀ ਹੈ, ਕਹੋ ਕਬੀਰ ਗੁੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਏ।
ਠੀਕ ਹੈ।
ਗੁੰਗਾ ਮਨੁੱਖ ਜਿਹੜਾ
ਹਾਂਜੀ,
ਉਹਨੂੰ ਗੁੜ ਖਵਾ ਦਈਏ ਜਾਂ ਕੋਈ ਮਿੱਠਾ ਪਦਾਰਥ ਉਹਨੂੰ ਛਕਾ ਦਈਏ, ਖਵਾ ਦਈਏ, ਉਹਦਾ ਚਿਹਰਾ ਦੱਸੇਗਾ
ਹਾਂਜੀ,
ਵੀ ਇਹ ਪਦਾਰਥ ਖਾ ਕੇ ਇਹਨੂੰ ਖੁਸ਼ੀ ਮਿਲੀ ਹੈ। ਦੱਸ ਨਹੀਂ ਸਕੇਗਾ ਕਿਉਂਕਿ ਬੋਲ ਨਹੀਂ ਸਕਦਾ।
ਬੋਲ ਨਹੀਂ ਸਕਦਾ।
ਇਹ ਪਰਮਾਤਮਾ ਦੀ ਮਿਲਾਪ ਦਾ ਵੀ ਜਿਹੜਾ ਇਹ ਆਨੰਦ ਹੈ ਨਾ, ਉਹ ਇਦਾਂ ਦਾ ਹੀ ਹੈ।
ਹਾਂਜੀ,
ਗੁੰਗੇ ਦੇ ਗੁੜ ਖਾਣ ਵਾਲੀ ਗੱਲ ਹੈ, ਦੱਸਿਆ ਨਹੀਂ ਜਾ ਸਕਦਾ, ਮਹਿਸੂਸ ਕੀਤਾ ਜਾ ਸਕਦਾ।
ਮਹਿਸੂਸ।
ਹਾਂ, ਤੁਹਾਨੂੰ ਆਨੰਦ ਮਹਿਸੂਸ ਹੋਏਗਾ, ਜ਼ਿੰਦਗੀ ਤੁਹਾਨੂੰ ਜੀਣ ਦਾ ਆਨੰਦ ਆਏਗਾ। ਉਹ ਆਨੰਦ ਹੈ। ਇਹ ਰਸ ਜਿਹੜੇ ਨੇ ਤੇ ਬਾਹਰੀ ਰਸ ਨੇ ਜੀ। ਗਰਮ, ਹਾਂ ਹਾਂ, ਇਹ ਤਨ ਦੀ ਸਹੂਲਤ ਹੈ ਵੀ ਗਰਮੀ ਲੱਗੀ ਹੈ ਏਸੀ ਚਲਾ ਲਓ, ਸਰਦੀ ਲੱਗੀ ਹੈ ਹੀਟਰ ਚਲਾ ਲਓ, ਇਹ ਤਨ ਦੀ ਸਹੂਲਤ ਹੈ।
ਇਹ ਸਿਰਫ ਇੱਕ ਤਨ ਦੀ ਸਹੂਲਤ ਹੈ ਜੀ। ਹਾਂਜੀ, ਹੀਟਰ ਚਲਾ ਲਓ।
ਜਿਹੜਾ ਰਸ ਗੁਰਬਾਣੀ ਨੇ ਆਨੰਦ ਦੀ ਗੱਲ ਕੀਤੀ ਹੈ ਨਾ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ।
ਹਾਂਜੀ, ਠੀਕ ਹੈ।
ਉਸ ਆਨੰਦ ਦੀ ਜਿਹੜੀ ਪਰਿਭਾਸ਼ਾ ਗੁਰੂ ਸਾਹਿਬ ਕੋਲੋਂ ਪੁੱਛੀਏ ਜਾ ਕੇ, ਗੁਰੂ ਸਾਹਿਬ ਨੇ ਮਤਲਬ ਕੋਈ ਵੀ ਇਹੋ ਜਿਹਾ ਸਾਡਾ ਸਵਾਲ ਰਹਿਣ ਹੀ ਨਹੀਂ ਦਿੱਤਾ ਪਹਿਲਾਂ ਹੀ।
ਹਾਂਜੀ,
ਪਰ ਸਾਡੀ ਕਮੀ ਇੱਥੇ ਰਹੀ ਹੈ ਵੀ ਅਸੀਂ ਗੁਰੂ ਦੇ ਉਸ ਖਜ਼ਾਨੇ ਨੂੰ ਚੰਗੀ ਤਰ੍ਹਾਂ ਅਸੀਂ ਨਾ ਮਤਲਬ ਪੜ੍ਹ ਨਹੀਂ ਸਕੇ।
ਪੜ੍ਹ ਨਹੀਂ ਸਕਦੇ।
ਜਿਨ੍ਹਾਂ ਨੇ ਪੜ੍ਹਿਆ, ਜਿਨ੍ਹਾਂ ਨੇ ਗਿਆਨ ਹਾਸਲ ਕੀਤਾ, ਉਹਨਾਂ ਨੇ ਬੜਾ ਕੁਝ ਪ੍ਰਾਪਤ ਕੀਤਾ, ਉਹ ਤੇ ਵੰਡ ਵੀ ਰਹੇ ਨੇ ਅੱਗੇ।
ਹਾਂਜੀ।
ਤੇ ਜਿਨ੍ਹਾਂ ਨੇ ਅਜੇ ਤੱਕ ਮੱਥਾ ਟੇਕਿਆ, ਮੱਥਾ ਟੇਕਣਾ ਕੋਈ ਮਾੜੀ ਗੱਲ ਨਹੀਂ ਹੈਗੀ। ਕੋਈ ਵੀਰ ਇਸ ਨੂੰ ਉਸ ਪਾਸੇ ਨਾ ਲੈ ਜੇ ਵੀ ਮੱਥਾ ਟੇਕਣ ਤੋਂ ਸ਼ਾਇਦ ਮਨਾ ਕਰੀ ਜਾਂਦੇ, ਵੀ ਮੱਥਾ ਟੇਕਣਾ ਮਾੜੀ ਗੱਲ ਨਹੀਂ।
ਹਾਂਜੀ। ਹਾਂਜੀ ਹਾਂਜੀ,
ਮੱਥਾ ਟੇਕਣ ਦਾ ਤੇ ਭਾਵ ਹੀ ਇਹੋ ਹੈ ਵੀ ਸੱਚੇ ਪਾਤਸ਼ਾਹ ਜੀ, ਮੈਂ ਅੱਜ ਤੋਂ ਆਪਣੀ ਮੱਤ ਜਿਹੜੀ ਹੈ ਇੱਥੇ ਛੱਡ ਦਿੱਤੀ, ਤੁਹਾਡੇ ਅਰਪਣ ਕਰਤੀ, ਅੱਜ ਤੋਂ ਮੈਂ ਤੁਹਾਡੀ ਮੱਤ ਨਾਲ ਚੱਲਾਂ।
ਛੱਡ ਦਿੱਤੀ। ਹਾਂਜੀ।
ਮੱਥਾ ਟੇਕਣ ਦਾ ਭਾਵ ਇਹੋ ਹੈ, ਮੱਥਾ ਟੇਕਣਾ ਗੁਰੂ ਘਰ ਜਾ ਕੇ ਗੁਰੂ ਸਾਹਿਬ ਨੂੰ ਨਮਸਕਾਰ ਕਰਨੀ ਹੈ।
ਹਾਂਜੀ,
ਪਰ ਸਭ ਤੋਂ ਵੱਧ ਜਿਹੜੀ ਜ਼ਰੂਰਤ ਇਹ ਹੈ ਵੀ ਅਸੀਂ ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਸਮਝੀਏ, ਗੁਰਬਾਣੀ ਦੇ ਉੱਤੇ ਭਰੋਸਾ ਰੱਖੀਏ, ਪੜ੍ਹਦੇ ਰਹੀਏ, ਪੜ੍ਹਦੇ ਰਹੀਏ, ਹੌਲੀ ਹੌਲੀ ਸਮਝ ਆਉਣ ਲੱਗ ਪਏਗੀ। ਜਿਵੇਂ ਜਿਵੇਂ ਸਮਝ ਆਈ ਜਾਏਗੀ ਉਵੇਂ ਉਵੇਂ ਆਨੰਦ ਹੋਰ ਵੱਧਦਾ ਜਾਏਗਾ ਤੇ ਇੱਕ ਦਿਨ ਉਸ ਅਵਸਥਾ ਤੇ ਸ਼ਾਇਦ ਅਸੀਂ ਪਹੁੰਚ ਜਾਈਏ ਜਿਹੜੀ ਅਵਸਥਾ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਕਹੀ।
ਕਹੀ।
ਤੇ ਸ਼ੁਰੂਆਤ ਇਹਦੀ ਜ਼ਬਾਨ ਤੋਂ ਹੀ ਹੋਣੀ ਹੈ। ਪਹਿਲਾਂ ਜੇ ਆਪਾਂ ਸ਼ੁਰੂਆਤ ਦੀ ਗੱਲ ਕੀਤੀ ਨਾ ਵੀ ਸ਼ੁਰੂ ਕਿੱਥੋਂ ਕਰੀਏ, ਵੀ ਜ਼ਬਾਨ ਤੋਂ ਹੀ ਆਪਾਂ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਆਪਣੇ ਕੰਨਾਂ ਰਾਹੀਂ ਇੱਥੇ ਸੁਣਾਈਏ ਇਹਨੂੰ, ਤਾਂ ਜੋ ਆਪਣਾ ਭਲਾ ਹੋ ਸਕੇ।
ਹਾਂਜੀ ਹਾਂ, ਪੜ੍ਹ ਪੜ੍ਹ ਫੇਰ ਆਨੰਦ ਤੱਕ ਪਹੁੰਚੋ।
ਹਾਂ, ਇਹ ਸਾਰਾ ਗਿਆਨ ਗੁਰੂ ਸਾਹਿਬ ਦਾ ਜੀ।
ਸਭ ਕੁਝ ਗੁਰੂ ਸਾਹਿਬ ਨੇ ਵਿੱਚ ਲਿਖਿਆ ਹੋਇਆ ਬਾਣੀ। ਵੱਖ-ਵੱਖ ਗੁਰੂ ਸਾਹਿਬਾਨਾਂ ਦੀ, ਭਗਤ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ ਜਿਹੜੀ ਰਚਨਾ ਆ, ਹਾਂਜੀ, ਉਹ ਸਾਰਾ ਗੁਰੂ ਸਾਹਿਬ ਜੀ ਨੇ ਲਿਖ ਕੇ ਸਾਡੀ ਝੋਲੀ ਪਾ ਦਿੱਤਾ ਖਜ਼ਾਨਾ। ਹੁਣ ਇਸ ਖਜ਼ਾਨੇ ਨੂੰ ਵਰਤਣਾ ਅਸੀਂ ਹੈ, ਇਹਦੇ ਤੋਂ ਲਾਭ ਅਸੀਂ ਲੈਣਾ। ਜਿੰਨਾ ਵੀ ਕੋਈ ਅੱਗੇ ਵੱਧਦਾ ਜਾਏਗਾ, ਜਿੰਨਾ ਗੁਰਬਾਣੀ ਨੂੰ ਪੜ੍ਹਦਾ ਜਾਏਗਾ, ਓਨਾ ਹੀ ਉਹਨੂੰ, ਜਿਵੇਂ ਆਪਾਂ ਸਮੁੰਦਰ ਦੇ ਵਿੱਚੋਂ ਜਿੰਨਾ ਵੀ ਕੋਈ ਡੂੰਘਾਈ ਤੱਕ ਜਾਏਗਾ, ਹਾਂਜੀ, ਉਹਨੂੰ ਉੱਥੋਂ ਕੀਮਤੀ ਲਾਲ ਮੋਤੀ ਲੱਭਣਗੇ। ਇੱਦਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜਾ ਵੀ ਬੰਦਾ ਜਿੰਨਾ ਜ਼ਿਆਦਾ ਪੜ੍ਹੇਗਾ, ਓਨਾ ਹੀ ਉਹਨੂੰ ਜ਼ਿਆਦਾ ਇਹਦੇ ਤੋਂ ਲਾਭ ਹੋਏਗਾ।